ਸਸਕਲ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਮੈਂ ਬਸ ਸਤੰਦ ਸੁਸਣਾ ਸੀਗਾ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦੇ ਸੀਗੇ ਕਿ ਅੱਜ ਇੱਕ ਤਸਵੀਰ ਜਿਹੜੀ ਬਹੁਤ ਵਾਇਰਲ ਹੋ ਰਹੀ ਹੈ ਬਹੁਤ ਵਾਇਰਲ ਹੋਈ ਹੈ ਕਿ ਕਾਂਗਰਸ ਦੇ ਆਗੂ ਵਿਰੋਧੀ ਧਿਰ ਦੇ ਆਗੂ ਰੋਹਲ ਗਾਂਧੀ ਜੀ ਦੀ ਬੀਤੇ ਕੱਲ 15 ਅਗਸਤ ਵਾਲੇ ਦਿਨ ਇੱਕ ਆਜ਼ਾਦੀ ਜਸ਼ਨਾਂ ਦੇ ਵਿੱਚ ਜਿੱਥੇ ਉਹ ਸ਼ਾਮਲ ਹੋਏ ਉੱਥੇ ਉਹਨਾਂ ਦੇ ਪਿੱਛੇ ਉਹਨਾਂ ਦੇ ਉਹਲੇ ਦੇ ਵਿੱਚ ਜਿਹੜਾ ਵਿਅਕਤੀ ਖੜਾ ਉਹ ਹੋਰ ਨਹੀਂ ਕੋਈ ਸਿੱਖਾਂ ਦਾ ਕਾਤਲ ਜਿਹੜਾ ਜਗਦੀਸ਼ ਕਾਤਲ ਨਾ تھا ਮੈਂ ਮੇਰਾ ਮੰਨਣਾ ਹੈ ਕਿ ਜਿਹੜਾ ਕਾਂਗਰਸ ਦਾ ਹੱਥ ਹੈ ਕਾਂਗਰਸ ਦਾ ਹੱਥ ਜਿਹੜਾ ਉਹ ਸਿੱਖਾਂ ਦੇ ਜਿਹੜੇ ਕਾਤਲ ਆ ਉਹਨਾਂ ਦੇ ਸਾਥ ਰਿਹਾ ਹਮੇਸ਼ਾ ਰਹੇਗਾ ਅੱਜ ਵੀ ਹੈ ਪਹਿਲਾਂ ਵੀ ਸੀਗਾ ਇਹਨਾਂ ਦਾ ਹੱਥ ਜਿਹੜਾ ਹਮੇਸ਼ਾ ਹੀ ਸਾਡੇ ਸਿੱਖਾਂ ਦੇ ਕਾਤਲਾਂ ਦੇ ਨਾਲ ਹੈ ਮੇਰਾ ਮੰਨ ਰੋ ਦੁਖਿਓ ਹੈ ਕਿ ਉਸ ਪ੍ਰੋਗਰਾਮ ਦੇ ਵਿੱਚ ਬਿਲਕੁਲ ਨੇੜੇ ਗੁਰੂ ਨਗਰੀ ਅੰਮ੍ਰਿਤਸਰ ਤੋਂ ਸਾਡੇ ਐਮਪੀ ਸਾਹਿਬ ਲੋਕ ਸਭਾ ਮੈਂਬਰ ਸਰਦਾਰ ਗਜੇਤ ਸਿੰਘ ਔਜਲਾ ਵੀ ਸਨ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਕਾਂਗਰਸੀ ਲੀਡਰਾਂ ਨੂੰ ਕਿ ਕਿਤੇ ਇੱਕ ਵਾਰ ਹਾ ਦਾ ਨਾ ਦਾ ਤੇ ਮਾਰੋ ਇੱਕ ਵਾਰ ਕਿਤੇ ਕਹੋ ਦੇ ਹੀ ਰੋਹ ਲਾਲ ਗਾਂਧੀ ਨੂੰ ਕਿ ਉਹ ਸਿੱਖਾਂ ਦੇ ਕਾਤਲਾਂ ਨੂੰ ਕਾਂਗਰਸ ਦੇ ਵਿੱਚੋਂ ਕੱਢੇ ਅਜੇ ਤੱਕ ਕਦੀ ਕਿਸੇ ਨੇ ਨਹੀਂ ਕਿਹਾ ਮੈਂ ਮੈਂ ਕਹਿਣਾ ਚਾਹੁੰਦਾ ਰਾਜਾ ਬੜਿੰਗ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਪ੍ਰਤਾਪ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਮੈਂ ਕਹਿਣਾ ਚਾਹੁੰਦਾ ਚੰਨੀ ਜੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਮੈਂ ਕਹਿਣਾ ਚਾਹੁੰਦਾ ਪ੍ਰਗਟ ਸਿੰਘ ਉਹਨਾਂ ਨੂੰ ਖੈਰਾ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਜਿਹੜੇ ਕਾਂਗਰਸ ਦੇ ਐਮਪੀ ਨੇ ਐਸੇਲੇ ਬੜੇ ਉਹਨਾਂ ਸਭ ਨੂੰ ਕਹਿਣਾ ਚਾਹੁੰਦਾ ਇੱਕ ਵਾਰ ਤਾਂ ਆਖੋ ਹਿੰਮਤ ਹੈ ਇੱਕ ਵਾਰ ਆਖੋ ਕਾਂਗਰਸ ਨੂੰ ਇੱਕ ਵਾਰ ਆਖੋ ਰੋਲ ਗਾਂਧੀ ਨੂੰ ਇਹ ਜਿਹੜੇ ਸਿੱਖਾਂ ਦੇ ਕਾਤਲ ਨੇ ਇਨਾਂ ਨੂੰ ਕੱਢੋ ਕਾਂਗਰਸ ਦੇ ਵਿੱਚੋਂ ਅੱਜ ਤੱਕ ਤੇ ਕਿਸੇ ਕਾਂਗਰਸੀ ਲੀਡਰ ਨੇ ਕਿਹਾ ਪੰਜਾਬ ਦੇ ਕਿਸੇ ਕਾਂਗਰਸੀ ਲੀਡਰ ਦੀ ਹਿੰਮਤ ਨਹੀਂ ਪਈ ਜੋ ਸੋਨੀਆ ਗਾਂਧੀ ਤੋਂ ਜਾਂ ਰੋਹ ਗਾਂਧੀ ਨੂੰ ਕਹਿ ਸਕਣ ਕਿ ਇਹਨਾਂ ਨੂੰ ਕਾਂਗਰਸ ਚੋਂ ਕੱਢੋ ਬੜੀ ਮੈਂ ਕਹਿੰਦਾ ਕਿ ਇੰਨੀਆਂ ਗੱਲਾਂ ਕਰਦੇ ਹੋ ਰੋਜ਼ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਤੁਸੀਂ ਸ਼ੋਅ ਬਚਾਇਆ ਹੁੰਦਾ ਹਯਾਰਾਂ ਸਿੱਖ ਜਾਂ ਦਿਨ ਦਿਹਾੜੇ ਜਿੰਦੇ ਆ ਸਾੜ ਤੇ ਉਹ ਉਹ ਲੋਕ ਅੱਜ ਕਾਂਗਰਸ ਦੀ ਬੁੱਖਲ 'ਚ ਬੈਠੇ ਆ ਆਪਾਂ ਕਦੀ ਹਾਰਾ ਨਾ ਦਾ ਨੀ ਮਾਰਿਆ ਕਿੱਥੇ ਭਲਾਊਗਾ ਆਪਣਾ ਮਾਰੋ ਤੁਸੀਂ ਇੱਕ ਵਾਰ ਇੰਨੀਆਂ ਪੰਜਾਬ ਦੀਆਂ ਗੱਲਾਂ ਕਰਦੇ ਹੋ ਇੰਨੀਆਂ ਸਿੱਖਾਂ ਦੇ ਕਾਵੀਆਂ ਗੱਲਾਂ ਕਰਦੇ ਹੋ ਰੋਜ਼ ਸੂਏ ਦੇ ਪੰਜਾਬ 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 ਤੁਸੀਂ ਕੀਤਾ ਹੁੰਦਾ ਇੱਕ ਵਾਰ ਬੋਲੋ ਤੁਸੀਂ ਇੱਕ ਵਾਰ ਬੋਲੋ ਉਹਨਾਂ ਸਿੱਖਾਂ ਦੇ ਬਾਰੇ ਚ ਯਾਦ ਇੱਕ ਵਾਰ ਬੋਲੋ ਜਿਹੜੇ ਸਿੱਖ ਕਤਲ ਹੋ ਗਏ ਸੀ ਉਹਨਾਂ ਦੇ ਕਾਤਲਾਂ ਦੇ ਬਾਰੇ ਬੋਲੋ ਇੱਕ ਵਾਰ ਰੋਲ ਗਾਂਧੀ ਨੂੰ ਵੈਲਾ ਬਰਿੰਗ ਜੀ ਪ੍ਰਤਾਪ ਬਾਜਵਾ ਜੀ ਖੈਰਾ ਜੀ ਚੰਨੀ ਜੀ ਪਤਗੜ ਜੀ ਬੋਲੋ ਇੱਕ ਵਾਰ ਇੱਕ ਵਾਰ ਕਹੋ ਉਹਨਾਂ ਨੂੰ ਵੀ ਸਿੱਖਾਂ ਦੇ ਕਾਤਲਾਂ ਨੂੰ ਜਿਹੜਾ ਉਹ ਕਾਂਗਰਸ ਦੇ ਵਿੱਚੋਂ ਕੱਢਿਆ ਜਾਵੇ ਮੈਂ ਕਹਿਣਾ ਚਾਹੁੰਦਾ ਸੀ ਪਰ ਮੇਰਾ ਮੰਨਣਾ ਮੈਂ ਸਮਝਦਾ ਕਿ ਕਾਂਗਰਸ ਦਾ ਹੱਥ ਹਮੇਸ਼ਾ ਸਿੱਖਾਂ ਦੇ ਕਾਤਲਾਂ ਦੇ ਸਾਥ ਰਿਹਾ ਰਹੂਗਾ ਇਹ ਨਹੀਂ ਹਟ ਸਕਦੀ ਕਾਂਗਰਸ ਹਮੇਸ਼ਾ ਸਾਡੇ ਕਾਤਲਾਂ ਨਾਲ ਖੜਦੀ ਹੈ ਪੰਜਾਬ ਦੇ ਜਿਹੜੇ ਲੀਡਰ ਨੇ ਇਨਨ ਕੋ ਕੋਈ ਜਵਾਬ ਨਹੀਂ ਕਿਦਰ ਜਵਾਬ ਤੇ ਦਿਓ ਬਸ ਮੈਂ ਇਹ ਦੋ ਸ਼ਬਦ ਤੁਹਾਡੇ ਨਾਲ ਜਿਹੜੇ ਸਾਂਝੇ ਕਰਨੇ ਆਂ ਸੀ ਤੁਹਾਡਾ ਸਭ ਨੂੰ ਸਤਿ ਸ੍ਰੀ ਅਕਾਲ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ